ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਕਿਵੇਂ ਹੋ? ਤੇ ਅੱਜ ਤਰੀਕ ਹੋ ਗਈ ਹੈ ਜੀ ਨੌ ਅਗਸਤ ਤੇ ਮਾਰਨਿੰਗ ਦਾ ਹੈਗਾ ਟਾਈਮ, ਸਵੇਰ ਦੇ ਸੱਤ ਕੁ ਵਜੇ ਨੇਗੇ। ਤੇ ਅੱਜ ਰੱਖੜੀ ਦਾ ਤਿਉਹਾਰ ਆ ਜਿਹੜਾ ਨੌ ਅਗਸਤ ਹੈਗਾ ਤਰੀਕ। ਤੇ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਸਾਰੇ ਭੈਣ ਭਰਾਵਾਂ ਦਾ ਜਿਹੜਾ ਪਿਆਰ ਆ ਉਹ ਬਣਿਆ ਰਹੇ ਹੈ ਨਾ, ਤੇ ਇੱਕ ਦੂਜੇ ਤੇ ਰੱਖੜੀ ਬੰਨ੍ਹਦੇ ਰਹਿਣ ਹੈ ਨਾ। ਇਹ ਤਿਉਹਾਰ ਆ ਜਿਹੜਾ ਭੈਣਾਂ ਦੇ ਤੇ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਹੈਗਾ। ਤੇ ਬਾਕੀ ਚਲੋ ਜੀ, ਸਾਰੇ ਜਣੇ ਆਪਦੇ ਆਪਦੇ ਭਰਾਵਾਂ ਨੂੰ ਰੱਖੜੀ ਬੰਨੋ ਜਿਹੜੇ ਦੂਰ ਦੁਰਾਡੇ ਨੇ ਹੈ ਨਾ, ਤੇ ਜਿਹੜੇ ਕੋਈ ਬਾਹਰ ਗਏ ਹੋਏ ਆ, ਜਿਵੇਂ ਹੈ ਨਾ ਭਰਾ ਬਾਹਰ ਗਏ ਹੋਏ ਜਾਂ ਕੋਈ ਭੈਣਾਂ ਬਾਹਰ ਗਈਆਂ ਹੋਈਆਂ ਨੇ, ਤੇ ਆਪਦਾ ਫੋਨ ਰਾਹੀਂ ਜਾਂ ਕੋਰੀਅਰ, ਹੁਣ ਨਵਾਂ ਚੱਲ ਪਏ, ਹੁਣ ਕੋਰੀਅਰ ਭੇਜਦੇ ਆ ਹੈ ਨਾ, ਉਹ ਹੈਂਪਰ ਜਿਹਾ ਭੇਜਦੇ ਆਗੇ ਰੱਖੜੀ ਵਾਲਾ। ਤੇ ਚਲੋ ਜੀ, ਸਾਰੇ ਜਣੇ ਰੱਖੜੀ ਦਾ ਤਿਉਹਾਰ ਸੈਲੀਬ੍ਰੇਟ ਕਰੋ। ਤੇ ਮਾਰਨਿੰਗ ਹੋ ਗਈ ਹੈ ਜੀ, ਆਪਾਂ ਬਲੌਗ ਅੱਜ ਦਾ ਸਟਾਰਟ ਕਰ ਰਹੇ ਹਾਂ। ਤੇ ਪਹਿਲਾਂ ਮੈਂ ਨਾ ਤੁਹਾਨੂੰ ਲੱਕੜ ਵਾਲਾ ਕੰਮ ਦਿਖਾਉਣੀ ਆ ਵੀ ਆਪਣੇ ਘਰ ਦਾ ਕੰਮ ਤੇ ਕਿੱਥੇ ਕੁ ਤੱਕ ਚਲਿਆ ਗਿਆ, ਕਿਉਂਕਿ ਆਪਣੇ ਲੱਕੜ ਵਾਲੇ ਮਿਸਤਰੀ ਲੱਗੇ ਹੋਏ ਹੈਗੇ ਕਈ ਪੰਜ ਛੇ ਦਿਨ ਹੋ ਗਏ, ਪੰਜ ਨਹੀਂ ਚਾਰ ਪੰਜ ਇੱਕ ਦਿਨ ਹੋ ਗਏ, ਚਾਰ ਕੁ ਦਿਨ ਹੋ ਗਏ। ਤੇ ਜਿਹੜਾ ਆਪਣੇ ਗੇਟਾਂ ਦਾ ਕੰਮ ਚੱਲੀ ਜਾਂਦਾ ਗਾ, ਤੇ ਗੇਟ ਆਪਣੇ ਨੀਚੇ ਵਾਲੇ ਪੋਰਸ਼ਨ ਦੇ ਤਾਂ ਤਕਰੀਬਨ ਸਾਰੇ ਲੱਗ ਗਏ, ਉੱਪਰ ਵਾਲੇ ਪੋਰਸ਼ਨ ਦੇ ਸ਼ਾਇਦ ਅੱਜ ਲਾ ਦੇਣ ਹੈ ਨਾ। ਤੇ ਲੱਕੜੀ ਵਾਲਾ ਮਿਸਤਰੀ ਜਿਹੜਾ ਆਪਣੇ ਲੱਗ ਰਿਹਾ ਗਾ, ਤੇ ਮੈਂ ਤੁਹਾਨੂੰ ਦਿਖਾਉਣੀ ਆ ਤੇ ਤੁਸੀਂ ਦੱਸਿਓ ਵੀ ਕਿੱਦਾਂ ਦੇ ਲੱਗਦੇ ਨੇ ਗੇਟ। ਤੇ ਬਸ ਜੀ ਹੌਲੀ ਹੌਲੀ ਹੈ ਨਾ ਕੰਮ ਚੱਲੀ ਜਾਂਦਾ ਗਾ, ਤੇ ਹੁਣ ਲੱਕੜ ਦਾ ਕੰਮ ਹੋ ਜਾਊਗਾ। ਲੱਕੜ ਦੇ ਕੰਮ ਨੂੰ ਲੱਗ ਜਾਂਦਾ ਟਾਈਮ ਕਾਫੀ ਹੈ ਨਾ, ਤੇ ਕਿਚਨ ਦੇ ਕੰਮ 'ਚ ਜ਼ਿਆਦਾ ਟਾਈਮ ਲੱਗ ਜਾਂਦਾ ਲੱਕੜ ਦੇ 'ਚ। ਤੇ ਫਿਰ ਹੁਣ ਆਪਣੇ ਚਲੋ ਜੀ ਮਿਸਤਰੀ ਲੱਗ ਗਿਆ finally. ਤੇ ਗਰਮੀ ਵੀ ਜਿਹੜੀ ਇੱਕ ਬਹੁਤ ਜ਼ਿਆਦਾ ਹੈਗਾ, ਗਰਮੀ ਜਿਹੜੀ ਬਹੁਤ ਜ਼ਿਆਦਾ ਹੈਗੀ। ਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਦੱਸਿਓ ਵੀ ਕਿਵੇਂ ਲੱਗਦੇ ਆਪਣੇ। ਆਹ ਤਾਂ ਸਾਰਾ ਮਸ਼ੀਨ ਮਸ਼ੂਨ ਪਈ ਆ ਲੱਕੜ ਵਾਲੀ, ਆ ਜਿੱਤੋਂ ਉਹ ਕਰਦੇ ਨੇ ਲੱਕੜ ਵਾਲੀ ਮਸ਼ੀਨ ਆ ਮਿਸਤਰੀਆਂ ਦੀ। ਤੇ ਆਹ ਦੇਖੋ ਪਹਿਲਾਂ ਇੱਧਰ ਖਲਾਰਾ, ਚਲੋ ਹੁਣ ਇਹ ਤਾਂ ਇੱਕ ਵਾਰ ਇਕੱਠਾ ਹੀ ਸਾਫ਼ ਹੋਊਗਾ, ਹੁਣ ਖਲਾਰਾ ਖਲੂਰਾ ਤਾਂ ਹੀ ਚੱਲੀ ਜਾਊਗਾ। ਆਹ ਦੇਖੋ ਜੀ, ਐਵੇਂ ਲੱਗ ਗਏ ਆਪਣੇ ਗੇਟ ਜਿਹੜੇ। ਤੇ ਆਹ ਵਾਲੇ ਆਹ ਵਾਲਾ ਹੈਗਾ ਜਿਹੜਾ ਆਪਣਾ ਕਲਰ ਆ ਗੇਟਾਂ ਦਾ, ਤੇ ਹੈਂਡਲ ਵਗੈਰਾ ਸਾਰੇ ਲਾਤੇ। ਤੇ ਦੱਸਿਓ ਜ਼ਰੂਰ, ਬਹੁਤ ਸੋਹਣੇ ਲੱਗਦੇ ਨੇ ਇਹ। ਚਲੋ ਸਾਨੂੰ ਤਾਂ ਸੋਹਣੇ ਲੱਗਣੇ ਲੱਗਣੇ, ਤੁਸੀਂ ਦੱਸਿਓ ਬਾਕੀ। ਆਹ ਦੇਖ ਲਓ ਕਿੰਨਾ ਢੇਰ ਮਾਰਿਆ ਪਿਆ ਗਾ ਇੱਥੇ ਲੱਕੜ ਦਾ, ਉਹ ਕਰ ਕਰਕੇ ਬੂਰਾ ਜਿਹਾ ਨਿਕਲਦਾ ਹੁੰਦਾ ਜਿਹੜਾ ਇਹ ਉਹ ਵਾਲਾ ਸਾਰਾ ਹਰਾ ਹਰਾ ਹੋਇਆ ਪਿਆ, ਇਹ ਹਰੀ ਹਰੀ ਜਿਹੀ ਨਿਕਲਦਾ, ਪਤਾ ਨਹੀਂ ਕੀ ਹੈ ਇਹ। ਤੇ ਉਹ ਵਾਲਾ ਹੈਗਾ ਦੇਖੋ ਬਾਥਰੂਮ ਦਾ ਗੇਟ, ਤੇ ਇੱਧਰ ਆ ਰੂਮ, ਇਹਦਾ ਵੀ ਲੱਗ ਗਿਆ। ਆ ਹੈਗਾ ਆਪਣਾ ਜਿਹੜਾ ਲੌਬੀ 'ਚ ਬਾਥਰੂਮ ਹੈਗਾ। ਦੇਖੋ ਖਲਾਰੇ ਹਜੇ ਐਵੇਂ ਹੀ ਪਏ ਨੇ ਸਾਰੇ, ਲਾ ਰੱਖਿਆ ਬਾਈ ਨੇ। ਆਹ ਵਾਲਾ ਜਿਹੜਾ ਇੱਧਰ ਨਾਲ ਬਾਥਰੂਮ ਦੇ ਰੂਮ ਆ, ਉਧਰ ਉਹ ਜਿਹੜਾ ਆਪਣੇ ਬਾਹਰਲੇ ਪਾਸੇ ਨਿਕਲਦਾ ਗਾ ਗੇਟ, ਇਹ ਵੀ ਲੱਗ ਗਿਆ। ਆਹ ਦੇਖੋ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿਵੇਂ ਲੱਗੇ ਗੇਟ ਆਪਣੇ, ਕਲਰ ਕਿਵੇਂ ਲੱਗਿਆ, ਮੇਨ ਕਲਰ ਕਲਰ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਹਨਾ। ਅਸੀਂ ਬਾਹਲਾ ਜ਼ਿਆਦਾ ਨਾ ਬਲੈਕ ਸਟਿਚ ਜੇ ਨਹੀਂ ਲੱਤਾ ਹੈਗਾ, ਥੋੜ੍ਹੀ ਜਿਹੀ ਟੋਨ ਖਿੜਦੀ ਜਿਹੀ ਰੱਖੀ ਆ ਇਹਦੀ। ਤੇ ਇੱਧਰ ਆਹ ਵਾਲਾ ਰੂਮ ਆ ਇੱਕ, ਇਹਦਾ ਵੀ ਹੋ ਗਿਆ, ਲੱਗ ਗਿਆ ਸਾਰਾ ਕੁਛ। ਇਹਦੇ ਨਾਲ ਅਟੈਚ ਬਾਥਰੂਮ ਆਗਾ, ਇਹ ਵੀ ਹੋ ਗਿਆ। ਖਲਾਰੇ ਸਾਰੇ ਪਾਸੇ ਪਏ ਨੇ ਹਜੇ, ਇਹਦਾ ਵੀ ਹੋ ਗਿਆ। ਖੋਲ ਦਿੰਨੇ ਆਪਾਂ ਗੇਟ। ਹੁਣ ਉੱਤੇ ਚੱਲੀ ਜਾਂਦਾ ਕੰਮ ਹਜੇ, ਅੱਜ ਉੱਤੇ ਮੈਨੂੰ ਲੱਗਦਾ ਫਿਰ ਲਾ ਦੇਣਗੇ ਗੇਟ, ਬਣੇ ਤਾਂ ਪਤਾ ਨਹੀਂ ਪਏ ਨੇਗੇ। ਤੇ ਉੱਪਰ ਅੱਜ ਕੰਮ ਚੱਲੂਗਾ। ਥੱਲੇ ਵਾਲਾ ਬਸ ਉਹ ਨਾ ਮੇਨ ਗੇਟ ਰਹਿ ਗਿਆ ਜਿਹੜਾ ਆਪਣਾ ਮੇਨ ਐਂਟਰੀ ਵਾਲਾ ਗੇਟ ਆ, ਉਹ ਤਾਂ ਨਹੀਂ ਲਾਇਆ ਹਨਾ, ਕਿਉਂਕਿ ਉਹਦੇ ਉਹ ਆਪਾਂ ਵੀ ਥੋੜ੍ਹਾ ਜਿਹਾ ਡਿਜ਼ਾਈਨਦਾਰ ਬਣਾਉਣਾ ਗਾ। ਤੇ ਆਪਣੇ ਪੱਥਰ ਆ ਜਿਹੜਾ ਟਾਈਲਾਂ ਟਾਈਲਾਂ ਦਾ ਕਲਰ ਆ ਉਹ ਦੇਖ ਲਓ, ਟਾਈਲਾਂ ਦਾ ਕਲਰ ਵੀ ਸਾਨੂੰ ਬਹੁਤ ਸੋਹਣਾ ਲੱਗਦਾ, ਕਿਉਂਕਿ ਆਪਣੇ ਗੇਟਾਂ ਨਾਲ ਹੀ ਥੋੜ੍ਹਾ ਜਿਹਾ ਇਹ ਹੋ ਗਿਆ, ਤੇ ਸਾਨੂੰ ਤਾਂ ਬਹੁਤ ਸੋਹਣਾ ਲੱਗਦਾ ਸਾਡਾ ਟਾਈਲਾਂ ਦਾ ਕਲਰ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਗੇਟਾਂ ਦਾ ਕਲਰ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਚੱਲੀ ਜਾਂਦਾ ਹਨਾ, ਜਦੋਂ ਸਾਰੀ ਕੰਪਲੀਟ ਹੋ ਗਈ ਹੈ ਨਾ ਕੋਠੀ ਫੇਰ ਜ਼ਿਆਦਾ ਵਧੀਆ ਲੱਗੂ। ਹੁਣ ਵੀ ਬਹੁਤ ਸੋਹਣੀ ਲੱਗਦੀ ਹੈ, ਗੇਟਾਂ ਨਾਲ ਹੀ ਫਰਕ ਪੈ ਗਿਆ ਤੇ ਗੇਟਾਂ ਨਾਲ ਹੀ ਲੁੱਕ ਹੋਰ ਆਉਣ ਲੱਗ ਗਈ। ਤੇ ਬਸ ਫਿਰ ਇਹ ਤੋਂ ਬਾਅਦ ਵਿੰਡੋਆਂ, ਗੇਟ ਤੋਂ ਬਾਅਦ ਵਿੰਡੋਆਂ ਲੱਗ ਜਾਣਗੀਆਂ ਆਪਣੀਆਂ, ਉਹ ਵੀ ਇਹੀ ਲਾਉਣਗੇ ਬਣਾ ਕੇ। ਉਸ ਤੋਂ ਬਾਅਦ ਫਿਰ ਆਪਣੇ ਕਿਚਨ ਦਾ ਕੰਮ, ਕਿਚਨ ਦੇ ਕੰਮ ਸ਼ੁਰੂ ਹੋ ਜਾਣਗੇ ਤੇ ਮੇਨ ਗੇਟ ਆ ਜਿਹੜਾ ਆਪਣਾ ਐਂਟਰੀ ਵਾਲਾ ਉਹ ਲਾਸਟ ਤੇ ਲੱਗੂਗਾ। ਤੇ ਬਾਕੀ ਤੁਸੀਂ ਦੱਸਿਓ ਜੀ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗੀ ਲੁੱਕ, ਵੀ ਸੋਹਣੀ ਲੱਗੀ। ਤੇ ਮੈਂ ਤੁਹਾਨੂੰ ਉੱਤੇ ਦਿਖਾ ਕੇ ਲੈ ਕੇ ਆਉਂਦੀ, ਉੱਤੇ ਹਜੇ ਲੱਗਿਆ ਤਾਂ ਹੈ ਨਹੀਂ ਕੁਛ, ਪਤਾ ਨਹੀਂ ਹਜੇ ਲਾਤਾ ਕਿ ਨਹੀਂ ਕੁਛ। ਮੈਂ ਉੱਤੇ ਦਿਖਾ ਕੇ ਲੈ ਕੇ ਆਉਂਦੀ ਹਾਂ। ਚਲੋ ਆ ਜਾਓ ਉੱਪਰ ਚੱਲਦੇ ਆਪਾਂ। ਸਾਨੂੰ ਆਏ ਆ ਵੀ ਅਸੀਂ ਜਦੋਂ ਸਾਫ਼ ਕਰਾਂਗੇ ਕਿਵੇਂ ਕਰਾਂਗੇ, ਕਿਉਂਕਿ ਨਾ ਰੇਤਾ ਜਿਹਾ ਬੂਰਾ ਜਿਹਾ ਜਿਹੜਾ ਲੱਕੜ ਦਾ ਇਹ ਮਸਾਂ। ਆਹ ਦੇਖੋ ਉੱਪਰ ਵੀ ਚੱਲੀ ਜਾਂਦਾ ਕੰਮ। ਇੱਥੇ ਮੰਦਰ ਆ ਨਾ, ਮੰਦਰ ਦੇ ਵਿੱਚ ਉਹ ਹੋਈ ਜਾਂਦੀ ਆ ਆਰਤੀ। ਆਹ ਦੇਖੋ ਇੱਥੇ ਲਾਤੀਆਂ ਪੱਟੀਆਂ ਪੁੱਟੀਆਂ ਜਿਹੀਆਂ। ਇੱਧਰ ਵਿੰਡੋ ਆ। ਹੈਲੋ ਹੈਲੋ, ਪ੍ਰਦੀਪ ਮੂੰਹ ਧੋਈ ਜਾਂਦਾ। ਹੈਲੋ, ਅੱਜ ਉੱਪਰ ਲਾ ਦੇਣਗੇ ਸਾਰੇ ਗੇਟ। ਦੇਖੋ ਖਲਾਰੇ ਖਲਾਰੇ ਦੇਖੋ ਤੁਸੀਂ ਕਿੰਨੇ ਨੇ। ਆਹ ਦੇ ਇੱਧਰ ਲਾਤੀਆਂ ਸਾਰੀਆਂ ਇਹਨਾਂ ਨੇ। ਆਹ ਬਣਾਏ ਪਏ ਨੇ ਗੇਟ, ਗੇਟ ਰੈਡੀ ਕਰੇ ਪਏ ਨੇ। ਆਹ ਹੈਗੀ ਆ ਉੱਪਰਲੀ ਕਿਚਨ, ਉੱਪਰਲੀ ਕਿਚਨ ਬਹੁਤ ਵੱਡੀ ਹੈਗੀ। ਇੱਧਰ ਆਪਣੇ ਬਾਹਰਲਾ ਵਿਹੜਾ, ਮਾਰਨਿੰਗ ਦਾ ਵਿਊ। ਅੱਜ ਲੱਗ ਜਾਣਗੇ ਉੱਪਰ ਵੀ ਜੀ, ਗੇਟਾਂ ਦਾ ਕੰਮ ਹੋ ਜੂ ਕਲੀਅਰ, ਇਸ ਤੋਂ ਬਾਅਦ ਚੱਲ ਪੂਗਾ ਵਿੰਡੋਆਂ ਦਾ ਕੰਮ। ਇਹ ਹੈਗਾ ਆਪਣਾ ਉੱਪਰਲਾ ਬਾਥਰੂਮ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ, ਕਿਉਂਕਿ ਜਿਹੜੇ ਮਿਸਤਰੀ ਬਾਈ ਨੇ ਉਹ ਵੀ ਆਉਣ ਵਾਲੇ ਹੋਣਗੇ, ਟਾਈਮ ਹੋ ਗਿਆ ਉਹਨਾਂ ਦਾ ਵੀ ਆਉਣ ਦਾ। ਤੇ ਬਸ ਹੁਣ ਕੰਮ ਧੰਦੇ ਕਰਦੇ ਹਾਂ ਸ਼ੁਰੂ। ਗੇਟਾਂ ਦਾ ਕਲਰ ਸਾਨੂੰ ਜ਼ਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗੂਗਾ, ਵਧੀਆ ਲੱਗਿਆ ਜਾਂ ਨਹੀਂ ਲੱਗਿਆ। ਸਾਨੂੰ ਤਾਂ ਭਾਈ ਹਨਾ ਇੱਥੇ ਆਪਣੇ ਲੱਗੂਗਾ ਸ਼ਿੰਕ, ਇੱਥੇ ਸ਼ਿੰਕ ਲੱਗਣਾ ਆਪਣੇ, ਇੱਕ ਉੱਪਰ ਲੱਗਣਾ, ਇੱਕ ਉੱਪਰ, ਇੱਕ ਨੀਚੇ। ਬੱਦਲ ਵੀ ਹੋ ਗਿਆ, ਮੈਂ ਤਾਂ ਕਹਿੰਦੀ ਮੀਂਹ ਆ ਜਾਵੇ, ਰੱਬ ਕਰੇ। ਹਾਂਜੀ ਦੱਸੋ ਕੀ ਬਣ ਰਿਹਾ?
ਆਲੂ ਪਕੌੜਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਿਹਾ ਤੂੰ? ਸੁਣਦਾ ਨਹੀਂ ਸਾਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕਾਹਦਾ ਤਿਉਹਾਰ ਹੈਗਾ?
ਰੱਖੜੀ ਦਾ।
ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਮੁਬਾਰਕਾਂ।
ਪਰਮਾਤਮਾ ਕਰੇ ਭਰਾ ਭੈਣਾਂ ਹੱਸਦੇ ਵਸਦੇ ਰਹਿਣ ਤੇ ਸਭ ਦਾ ਪਿਆਰ ਆ ਜਿਹੜਾ ਬਣਿਆ ਰਹੇ। ਬਲੌਗ ਊ ਭਾਂਡੇ ਭੰਨ ਤੇ ਗੁੱਡੀ ਨੇ। ਬਲੌਗ ਆਪਾਂ ਸ਼ੁਰੂ ਕਰ ਲਿਆ ਸੀ ਸਵੇਰੇ ਸਵੇਰੇ। ਤੁਹਾਨੂੰ ਮੈਂ ਉਧਰ ਆਪਣਾ ਘਰ ਦੇ ਗੇਟ ਦਿਖਾ ਕੇ ਲਿਆਈ ਸੀ ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ। ਰੋਟੀ ਬਣਾ ਕੇ ਤੇ ਆਪਾਂ ਵੀ ਅੱਜ ਜਾਵਾਂਗੇ ਪਿੰਡ। ਗਰਮੀ ਜਿਹੜੀ ਕਿ ਬਹੁਤ ਜ਼ਿਆਦਾ ਆ ਜੀ, ਜੀ ਨਹੀਂ ਕਰਦਾ। ਆਹ ਕਹਿੰਦੀ ਜਾ ਜਾ, ਭੇਜੀ ਜਾਂਦੀ ਮੈਨੂੰ ਧੱਕੇ ਨਾਲ, ਕਹਿੰਦੀ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ, ਠੀਕ ਹੋ?
ਅੱਜ ਕਾਹਦਾ ਤਿਉਹਾਰ ਆ?
ਅੱਜ ਰੱਖੜੀ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਦੋ ਸ਼ਬਦ ਸਾਰੇ ਭੈਣ ਭਰਾਵਾਂ ਲਈ?
ਵਧੀਆ, ਭੈਣ ਭਰਾ ਆਪਦੇ ਆਪਦੇ ਆਪ ਚ ਮੋਹ ਪਿਆਰ ਰੱਖੋ ਤੇ ਰੱਖੜੀ ਦਾ ਤਿਉਹਾਰ ਸਾਰੇ ਭੈਣ ਭਰਾਵਾਂ ਲਈ ਸ਼ੁਭ ਹੋਵੇ।
ਹੂੰ ਹੂੰ ਰੱਖੜੀ ਦਾ ਤਿਉਹਾਰ ਆ ਜਿਹੜਾ ਕੋਈ ਸਮਝੇ ਹਨਾ, ਭਰਾ ਭਰਾਵਾਂ ਦੀ ਥਾਂ ਕੋਈ ਵੀ ਨਹੀਂ ਲੈ ਸਕਦਾ।
ਬਸ ਇੰਨਾ ਹੀ ਕਹੂੰਗਾ। ਭੈਣਾਂ ਵੀ ਸਮਝਣ, ਭਰਾ ਵੀ ਸਮਝਣ।
ਹਾਂ, ਜਿਹੜਾ ਕੋਈ ਸਮਝੇ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹੋ ਜੀ। ਚਲੋ ਜੀ, ਕਰਦੇ ਆਂ ਵਲੌਗ ਕੰਟੀਨਿਊ ਤੇ ਆਪਾਂ ਵੀ ਜਾਵਾਂਗੇ ਅੱਜ ਪਿੰਡ। ਤੇ ਪਿੰਡ ਮੇਰਾ ਕੋਈ ਰੱਖੜੀ ਦੀ ਵਜ੍ਹਾ ਕਰਕੇ ਨਹੀਂ ਸੀਗਾ, ਤੇ ਮੇਰੀ ਮੰਮੀ ਨੇ ਆਪਰੇਸ਼ਨ ਕਰਵਾਇਆ ਸੀ, ਮੈਂ ਉਹਦਾ ਪਤਾ ਲੈਣ ਜਾਣਾ। ਤੇ ਚਲੋ ਬਾਕੀ ਛੁੱਟੀ ਸੀ ਅੱਜ ਉੱਤਮ ਨੂੰ ਹਨਾ, ਬਾਰ ਐਤਵਾਰ ਦੀ, ਤੇ ਆਪਾਂ ਪਤਾ ਲੈਣ ਚੱਲਾਂਗੇ।
ਤੇ ਬਾਕੀ ਚਲੋ ਦੇਖਦੇ ਆਂਗੇ ਰੱਖੜੀ ਦਾ ਵੀ ਜਿਵੇਂ ਵੀ ਹੋਇਆ ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਚੈਨਲ ਕਰ ਦਿਓ ਜੀ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਮਿਲਦੇ ਆ ਫਿਰ ਤੁਹਾਨੂੰ। ਮੈਂ ਤਾਂ ਕਿੱਥੋਂ ਕਹਿੰਦੀ ਆ ਜਾ, ਤੂੰ ਕਹਿੰਦੀ ਜਾ ਨਾ ਜਾ ਤੂੰ ਜਾ। ਲਓ ਜੀ ਆਪਾਂ ਆਪਾਂ ਘੇ ਕੱਢ ਰਹੇ ਆ ਮੱਖਣੀ ਮੱਖਣੀ।
ਮੈਂ ਚੱਲ ਛੁੱਟੀ ਹੈ, ਪੁੱਤ ਹੁਣ ਛੁੱਟੀ ਹੈ ਚਲ।
ਫਿਰ ਮੈਂ ਤਾਂ ਨਹੀਂ ਕਿਹਾ, ਤੂੰ ਕਹਿੰਦੀ ਆ ਵੀ ਜਾ ਧੱਕੇ ਨਾਲ। ਮੈਂ ਤਾਂ ਕਿਹਾ ਵੀ ਮੈਂ ਜਾ ਨਹੀਂ ਸਕਦੀ, ਤੂੰ ਕਹਿੰਦੀ ਨਾ ਜਾ। ਦੇਖ ਲਓ ਜੀ, ਇਹ ਮੈਨੂੰ ਆਪ ਕੇ ਨਾਲ ਮੈਨੂੰ ਕਹਿੰਦੀ ਤੂੰ ਜਾ ਜਾ ਜਾ, ਮੈਂ ਜਾਣਾ ਚਾਹੁੰਦੀ ਨਹੀਂ, ਵੀ ਧੱਕੇ ਨਾਲ ਮੈਨੂੰ ਤੋਰਦੀ ਆ। ਹੁਣ ਮੈਨੂੰ ਤਾਂ ਜਾਣਾ
ਗਰਮੀ ਲੱਗਦੀ ਹੈ ਤਾਂ ਨੀ ਜਾਣਾ ਚਾਹੁੰਦੀ।
ਗਰਮੀ ਵਾਲੀ ਗੱਲ ਵੀ ਹੈਗੀ ਆ। ਦੇਖੋ ਵੀ ਹਾਂ ਮੈਂ ਨਹੀਂ ਜਾਣਾ ਚਾਹੁੰਦੀ ਗਰਮੀ ਕਰਕੇ, ਆਪਦੇ ਘਰੋਂ ਜਾਣ ਨੂੰ ਨਹੀਂ ਜੀ ਕਰਦਾ ਹਨਾ, ਪਰ ਛੁੱਟੀ ਦਾ ਲਾਹਾ ਲੈ ਰਹੀ ਹਾਂ ਮੈਂ। ਪਤਾ ਲੈ ਕੇ ਆਉਣਾ ਮੰਮੀ ਦਾ ਨਾ ਆਪਰੇਸ਼ਨ ਕਰਾਇਆ ਸੀ, ਜਾ ਜੇ ਗਈ ਨਹੀਂ ਤਾਂ ਕਰਕੇ ਮੈਨੂੰ ਲਾਲਚ ਹੋ ਗਿਆ ਛੁੱਟੀ ਦਾ। ਤੇ ਕੁਛ ਚਲੋ ਰੱਖੜੀ ਦਾ ਤਿਉਹਾਰ, ਆਪਾਂ ਦੋਨੇ ਕੰਮ ਇਕੱਠੇ ਕਰ ਆਵਾਂਗੇ। ਗਰਮੀ ਦੇਖੋ ਬਹੁਤ ਜ਼ਿਆਦਾ ਆ, ਬਸ ਐਂ ਆ ਵੀ ਇੱਕ ਸਰਦਾ ਨਹੀਂ ਜਾਏ ਬਿਨਾਂ ਤੇ ਜਾਣ ਨੂੰ, ਪਰ ਘਰੋਂ ਆਪਦੇ ਉਹ ਨਹੀਂ ਜੀ ਕਰਦਾ ਜਮਾਂ ਵੀ।
ਹੂੰ
ਮੈਂ ਸੱਚੀ ਗੱਲ ਦੱਸਦੀ ਆ, ਤੇ ਪੈਰ ਵੀ ਪੁੱਟਣ ਨੂੰ ਜੀ ਨਹੀਂ ਕਰਦਾ, ਡਰ ਲੱਗਦਾ। ਮੈਂ ਕਰੀ ਜਾਂਦੀ ਹਾਂ ਰੱਬ ਮੂਹਰੇ ਅਰਦਾਸਾਂ ਵੀ ਮੀਂਹ ਪਾ ਦੇ ਰੱਬਾ, ਥੋੜ੍ਹੀ ਜਿਹੀ ਠੰਡ ਕਰ ਦੇ। ਤੇ ਦੇਖੋ ਹੁਣ ਰੱਬ ਸੁਣਦਾ ਕਿ ਨਹੀਂ, ਪਰ ਬੱਦਲ ਤਾਂ ਕਰ ਲੇ, ਥੋੜ੍ਹੀ ਜਿਹੀ ਹਵਾ ਵੀ ਆ ਰਹੀ ਹੈ ਠੰਡੀ ਠੰਡੀ, ਕੀ ਪਤਾ ਰੱਬ ਸੁਣ ਹੀ ਲਵੇ, ਸੁਣ ਲਵੇ ਕੀ ਪਤਾ।
ਸੁਣ ਲੈ,
ਮੈਂ ਦਿਲੋਂ ਦਿਲੋਂ ਅਰਦਾਸ ਕਰੀ ਸੀ ਵੀ ਵਾਹਿਗੁਰੂ ਜੀ ਥੋੜ੍ਹਾ ਜਿਹਾ ਠੰਡਾ ਮੌਸਮ ਕਰ ਦਿਓ ਬਸ, ਬਾਹਲਾ ਨਹੀਂ ਚਾਹੀਦਾ, ਥੋੜ੍ਹਾ ਜਿਹਾ ਕਰ ਦਿਓ।
ਹੋਊਗਾ ਠੰਡਾ ਮੌਸਮ।
ਬਾਕੀ ਸਾਹਿਬ ਪਹੁੰਚ ਗਏ ਨੇ ਤੇ ਕੰਮ ਸ਼ੁਰੂ ਕਰਤਾ। ਅੱਜ ਆਪਣੇ ਉੱਪਰਲੇ ਗੇਟ ਨੇ ਜਿਹੜੇ ਉਹ ਲੱਗ ਜਾਣਗੇ। ਤੇ ਹੁਣ ਆਪਾਂ ਗੁੰਨਦੇ ਆ ਆਟਾ, ਤੇ ਆਟਾ ਗੁੰਨ ਕੇ ਰੋਟੀ ਬਣਾ ਦਈਏ ਬਸ, ਫਿਰ ਮੇਰੇ ਲੋ ਆਪੀ ਕਰੀਏ ਹੋਰ ਫਿਰ ਜਾਈਏ ਸ਼ਹਿਰ ਬਠਿੰਡੇ ਨੂੰ।
ਫਿਰ ਰਵਾਨਾ ਹੋਈਏ।
ਸ਼ਹਿਰ ਬਠਿੰਡੇ ਨਹੀਂ ਹੈਗੇ ਮੇਰੇ ਪੇਕੇ ਗਾਇਸ, ਸ਼ਹਿਰ ਬਠਿੰਡੇ,
ਠੀਕ ਹੈ ਜੀ। ਲੁਧਿਆਣਾ ਸ਼ਹਿਰ।
ਸ਼ਹਿਰ ਲੁਧਿਆਣਾ।
ਘੱਟ ਤੋਂ ਘੱਟ ਲਾਵਾਂਗੇ ਯਾਰ, ਕਿਵੇਂ? ਅੱਛਾ
ਮਾਰਨ ਲੱਗ ਜਾਣਾ ਉਹਨੇ ਟੌਫੀ ਵੀ।
ਹਾਂ ਬਸ ਠੀਕ ਆ, ਤੂੰ ਫੇਰ ਵਗ ਜੀ, ਇੰਨੇ ਪਾਣੀ ਧਾਣੀ ਪਾ ਕੇ ਜਦੋਂ ਵਿਹਲਾ ਲੈਣੀ।
ਲਓ ਜੀ ਆਪਾਂ finally ਤੁਰ ਪਏ ਆਂਗੇ।